ਇਲਾਕੇ ਦੀਆਂ ਸੰਗਤਾਂ ਵੱਲੋਂ ਅਸ਼ੋਕ ਸਟੂਡੀਓ ਅਤੇ ਅਰੋੜਾ ਸਾਹਿਬ ਗਰਮ ਗਰਮ ਚਾਹ, ਗਰਮ ਗਰਮ ਪ੍ਰਸ਼ਾਦਾ। ਆਓ ਭਾਈ, ਆ ਜਾਓ।
ਆ ਜਾਓ ਸਾਧ ਸੰਗਤ ਜੀ, ਆ ਜਾਓ, ਛਕ ਲਓ ਪ੍ਰਸ਼ਾਦਾ। ਆ ਛਕ।
ਆ ਕੇ ਅੰਦਰ ਪ੍ਰੇਮ ਜਾਗਿਆ ਮਹਾਰਾਜ ਜੀ ਦੇ ਚਰਨਾਂ ਤੇ ਮੱਥੇ ਜਾਵਾਂ। ਸਤਨਾਮ ਵਾਹਿਗੁਰੂ। ਮੇਰੀ ਹਵੇਲੀ ਵਿੱਚ ਚਲੋ, ਉੱਥੇ ਮੱਥੇ ਟੇਕਣੇ ਗਏ। ਆਖੋ ਸਤਨਾਮ। ਕੀਰਤਨ ਹੋਇਆ। ਸਾਲ ਸਰਾਏ ਨੇ ਸਾਰੀਆਂ ਸੰਗਤਾਂ ਦੀ ਜਲ ਪਾਣੀ ਦੀ ਸੇਵਾ ਕਰਨੀ, ਲੰਗਰ ਛਕਾਉਣਾ, ਸਾਲ ਚੌਂਕੜਾ ਮਾਰ ਕੇ ਬਹਿਣਾ। ਠੰਡੀ ਚਾਰ ਯੁੱਗ ਬਹਿਣਾ। ਪਿਆਰਿਓ, ਚਾਰ ਯੁੱਗ ਕਿੱਦਾਂ ਬੈਠੇ? ਕਿਉਂਕਿ ਉਹ ਕਾਲ ਤੋਂ ਰਹਿਤ ਸੀ। ਆਖੋ ਸਤਨਾਮ। ਅਸੀਂ ਕਾਲ ਵਿੱਚ ਆਉਂਦੇ, ਸਾਨੂੰ ਠੰਡ ਵੀ ਲੱਗਦੀ, ਸਾਨੂੰ ਗਰਮੀ ਵੀ ਲੱਗਦੀ, ਸਾਨੂੰ ਭੁੱਖ ਵੀ ਲੱਗਦੀ ਹੈ। ਲੱਗਦੀ ਹੈ, ਨਾ ਠੰਡ ਲੱਗਦੀ ਹੈ, ਨਾ ਗਰਮੀ ਲੱਗਦੀ ਹੈ। ਪਿਆਰਿਓ, ਇਹ ਸਾਡੀ ਸ਼ਰਧਾ ਹੈ ਵੀ ਗਰਮੀਆਂ 'ਚ ਏਸੀ ਲਾਤਾ, ਸਿਆਲ
ਵਾ ਵਾ ਕਥਾ ਮੈਂ ਸੁਣਾਵਾਂ ਆਪਣੀ, ਪਿਆਰਿਓ ਕਥਾ ਮੈਂ ਸੁਣਾਵਾਂ ਆਪਣੀ।
ਸਭ ਕਰਦੇ ਨੂੰ ਲਿਆਂਦਾ ਕਿਵੇਂ ਹਰੀ ਨੇ,
ਕਥਾ ਮੈਂ ਸੁਣਾਵਾਂ ਆਪਣੀ, ਆਪ ਕਰਦੇ ਨੂੰ ਲਿਆਂਦਾ ਕਿਵੇਂ ਹਰੀ ਨੇ।
ਜੀ ਅਬ ਮੈਂ ਆਪਣੀ ਕਥਾ ਵਖਾਨੋ, ਤਪ ਸਾਧਕ ਜਾਏ ਬਿਨ ਹੇਮਕੁੰਟ ਪਰਬਤ ਹੈ ਜਹਾਂ। ਗੁਜਰੀ ਜੀ ਦੀ ਕੁੱਖੋਂ ਪਟਨਾ ਸਾਹਿਬ ਜੀ ਦੀ ਧਰਤੀ ਤੇ ਜਦੋਂ ਉਹਨਾਂ ਦਾ ਜਨਮ ਹੋਇਆ, ਐਵੇਂ ਨਹੀਂ ਏਡੀ ਵੱਡੀ ਰੂਹ ਜਿਹਨੇ ਚਾਰ ਯੁਗ ਭਗਤੀ ਕੀਤੀ ਹੋਵੇ, ਐਵੇਂ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਤਾ ਗੁਜਰੀ ਦੀ ਕੜੀ ਸੇਵਾ ਚਾਹੀਦੀ ਸੀ। ਆਖੋ ਸਤਨਾਮ ਕਿਉਂਕਿ ਪਿਆਰਿਓ, ਮਾਂ ਪਿਓ ਤਪ ਕਰਦੇ ਹੋਣ, ਭਾਵ ਬਾਣੀ ਪੜ੍ਹਦੇ ਹੋਣ, ਸੇਵਾ ਕਰਦੇ ਹੋਣ।
ਵਾਹਿਗੁਰੂ।
ਸ਼ਰਾਬ ਪੀਂਦੇ ਹੀ ਵੇਖੀ ਜਾਂਦੀ ਹੈ ਟੀਵੀ 'ਚ, ਸ਼ਰਾਬ ਪੀਣ ਵਾਲੇ ਜਮਾ ਤੇ ਖਿਮਾ ਕਰਿਓ, ਜਦੋਂ ਘਰ 'ਚ ਪੁੱਤ ਜੰਮਦਾ ਦਾਦੇ ਨੂੰ ਪਤਾ ਲੱਗ ਜਾਂਦਾ ਪੋਤਾ ਆਇਆ ਹੈ। ਛੋਟੇ ਹੁੰਦੇ ਨੂੰ ਮਾਂ ਬੋਤਲ ਲਾ ਦਿੰਦੀ ਮੂੰਹ ਨੂੰ ਵੀ ਦੁੱਧ ਪੀ ਜਾ ਬੋਤਲ ਨਾਲ। ਥੋੜਾ ਵੱਡਾ ਹੁੰਦਾ ਤੇ ਆਪ ਬੋਤਲਾਂ ਪੀਣ ਲੱਗ ਪੈਂਦਾ, ਬੁੱਢਾ ਹੁੰਦਾ ਤੇ ਗੁਰੂ ਮਹਾਰਾਜ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਭੋਰੇ 'ਚ ਭਗਤੀ ਕੀਤੀ। ਆਖੋ ਸਤਨਾਮ
ਵਾਹਿਗੁਰੂ।
ਛੱਬੀ ਛੱਬੀ ਸਾਲ ਨੌ ਮਹੀਨੇ।